ਪੰਜਾਬ ਦੇ ਹਿਤੈਸ਼ੀ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਦਾ ਇਹ ਜਿਹੜਾ ਵਿਸ਼ਾ ਹੈ, ਉਹ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ। ਵੈਸੇ ਤਾਂ ਬੀਜੇਪੀ ਦੀ ਕੇਂਦਰ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ, ਉਹ ਲਗਾਤਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ ਔਰ ਨਾ ਕੇਵਲ ਪੰਜਾਬ ਦੇ ਨਾਲ ਧੱਕਾ ਕਰਦੀ ਹੈ, ਬਲਕਿ ਧੱਕਾ ਕਰਨ ਤੋਂ ਬਾਅਦ ਗੁੰਮਰਾਹਕੁਨ ਪ੍ਰਚਾਰ ਵੀ ਕਰਦੀ ਹੈ ਔਰ ਪ੍ਰਚਾਰ ਇਸ ਤਰ੍ਹਾਂ ਕਰਦੀ ਹੈ ਕਿ ਜਿਵੇਂ ਉਹ ਬਿਲਕੁਲ ਪਾਕ ਸਾਫ਼ ਹੋਵੇ। ਜਿਹੜਾ ਸਾਡਾ ਸੰਵਿਧਾਨ ਹੈ, ਸਾਡੇ ਸੰਵਿਧਾਨ ਦੇ ਮੁਤਾਬਕ ਸਾਡਾ ਦੇਸ਼ ਜਿਹੜਾ ਹੈ ਉਹ ਫੈਡਰਲ ਸਟਰਕਚਰ ਹੈ। ਉਸ ਦੇ ਵਿੱਚ ਸੂਬਿਆਂ ਦੇ ਆਪਣੇ ਅਧਿਕਾਰ ਨੇ, ਕੇਂਦਰ ਸਰਕਾਰ ਦੇ ਆਪਣੇ ਅਧਿਕਾਰ ਨੇ ਔਰ ਸਾਡੀ ਲੋਕਤੰਤਰ ਦੀ ਖਾਸੀਅਤ, ਸਾਡੀ ਡੈਮੋਕ੍ਰੇਸੀ ਦੀ ਖਾਸੀਅਤ ਇਹ ਹੈਗੀ ਹੈ, ਜਦੋਂ ਉਹ ਮਿਲ ਕੇ ਕੰਮ ਕਰਦੇ ਹੈ ਤਾਂ ਉਹ ਇੱਕ ਬਿਹਤਰ ਰਿਜ਼ਲਟ ਜਿਹੜੇ ਉਹ ਆਉਂਦੇ ਆ। ਔਰ ਸਾਡੇ ਸੰਵਿਧਾਨ ਦੇ ਵਿੱਚ ਥਾਣੇਦਾਰੀ ਦੀ ਜਾਂ ਦਾਦਾਗਿਰੀ ਦੀ ਕੋਈ ਥਾਂ ਨਹੀਂ ਹੈ। ਬਟ ਕੇਂਦਰ ਦੀ ਜਿਹੜੀ ਬੀਜੇਪੀ ਮੋਦੀ ਦੀ ਸਰਕਾਰ ਹੈ, ਉਹ ਤਾਂ ਕਰਦੀ ਦਾਦਾਗਿਰੀ ਹੈ, ਉਹ ਤਾਂ ਕਰਦੀ ਹੀ ਥਾਣੇਦਾਰੀ ਹੈ। ਮੇਰਾ ਕਹਿਣ ਦਾ ਭਾਵ ਹੈਗਾ, ਜਿਹੜਾ ਅੱਜ ਦਾ ਇਸ਼ੂ ਹੈ ਉਹ ਸਾਡੇ ਜਿਹੜੇ ਬੱਚੇ ਨੇ, ਜਿਹੜੇ ਕਿ ਪ੍ਰਾਇਮਰੀ ਸਿੱਖਿਆ ਦੇ ਵਿੱਚ ਸਕੂਲਾਂ ਦੇ ਵਿੱਚ ਪੜ੍ਹਦੇ ਆ, ਸਰਵ ਸਿੱਖਿਆ ਅਭਿਆਨ ਦੀ ਮੈਂ ਗੱਲ ਕਰ ਰਿਹਾ, ਉਹਦਾ ਜਿਹੜਾ ਫੰਡ ਹੈ ਉਹ ਕੇਂਦਰ ਸਰਕਾਰ ਨੇ ਰੋਕ ਲਿਆ ਹੈਗਾ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ, ਫੰਡ ਹੋਰ ਵੀ ਰੋਕੇ ਹੋਏ ਹੈ, ਪਰ ਇਹ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਸਰਵ ਸਿੱਖਿਆ ਅਭਿਆਨ ਆ, ਇਹ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਇਹਦਾ ਸਬੰਧ ਜਿਹੜਾ ਹੈਗਾ ਉਹਨਾਂ ਬੱਚਿਆਂ ਨਾਲ ਹੈ ਜਿਹੜੀ ਪ੍ਰਾਇਮਰੀ ਸਿੱਖਿਆ ਲੈਂਦੇ ਹੈਗੇ ਆ। ਪਿਛਲੇ ਸਾਲ ਦਾ ਸਾਡਾ ਤਿੰਨ ਸੌ ਅੱਸੀ ਕਰੋੜ ਰੁਪਈਆ ਸਰਵ ਸਿੱਖਿਆ ਅਭਿਆਨ ਦਾ ਕੇਂਦਰ ਸਰਕਾਰ ਨੇ ਰੋਕਿਆ ਔਰ ਇਸ ਸਾਲ ਦੇ ਵਿੱਚ ਸਾਨੂੰ ਤਿੰਨ ਸੌ ਦਸ ਕਰੋੜ ਰੁਪਈਆ ਹੋਰ ਮਿਲਣਾ ਸੀ, ਜਿਹੜਾ ਕਿ ਚਾਰ ਕਿਸ਼ਤਾਂ ਦੇ ਵਿੱਚ ਮਿਲਣਾ ਸੀ। ਪਹਿਲੀ ਕਿਸ਼ਤ ਇੱਕ ਸੌ ਸੱਤਰ ਕਰੋੜ ਰੁਪਏ ਦੀ ਆਉਣੀ ਸੀ, ਦੂਜੀ ਕਿਸ਼ਤ ਇੱਕ ਸੌ ਸੱਤਰ ਕਰੋੜ ਦੀ ਆਉਣੀ ਸੀ। ਉਸ ਤੋਂ ਬਾਅਦ ਕਿਉਂਕਿ ਇਹ ਜਿਹੜੇ ਅਭਿਆਨ ਨੇ, ਇਹਦੇ 'ਚ ਸੱਠ ਪਰਸੈਂਟ ਹਿੱਸਾ ਕੇਂਦਰ ਦਾ ਹੁੰਦਾ ਆ, ਚਾਲੀ ਪਰਸੈਂਟ ਹਿੱਸਾ ਸੂਬਾ ਸਰਕਾਰਾਂ ਦਾ ਹੁੰਦਾ ਆ, ਤੇ ਜਦੋਂ ਅਸੀਂ ਉਹਦਾ ਚਾਲੀ ਪਰਸੈਂਟ ਦਿੰਦੇ ਤਾਂ ਸਾਨੂੰ ਬਾਕੀ ਜਿਹੜਾ ਪੈਸਾ ਹੋਰ ਆਉਣਾ ਸੀ ਤੀਜੀ ਤੇ ਚੌਥੀ ਕਿਸ਼ਤ ਦੇ ਵਿੱਚ, ਪਰ ਇਹ ਸਾਡਾ ਸਾਰਾ ਪੈਸਾ ਰੋਕ ਲਿਆ ਗਿਆ। ਇਹਦਾ ਪ੍ਰਭਾਵ ਜਿਹੜਾ ਹੈਗਾ ਉਹ ਇਹ ਪਏਗਾ ਕਿ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਤਹਿਤ ਸਾਡੇ ਕੋਲੇ ਇਕਤਾਲੀ ਸੌ ਤੇ ਉਨੱਤੀ ਕਰਮਚਾਰੀ ਹੈ, ਇਹਨਾਂ 'ਚ ਅਧਿਆਪਕ ਵੀ ਨੇ ਤੇ ਗੈਰ ਅਧਿਆਪਕ ਵੀ ਨੇ। ਉਹਨਾਂ ਨੂੰ ਨੈਚੁਰਲੀ ਇਹ ਸੈਲਰੀ ਦੇਣ ਤੱਕ ਦੀ ਜਿਹੜੀ ਔਖ ਜਿਹੜੀ ਹੈ ਪੰਜਾਬ ਸਰਕਾਰ ਨੂੰ ਮਹਿਸੂਸ ਹੋਏਗੀ। ਅੱਠ ਲੱਖ ਬੱਚੇ ਪ੍ਰਾਇਮਰੀ ਸਕੂਲਾਂ 'ਚ ਪੜ੍ਹਦੇ ਆ, ਦੇ ਤਹਿਤ ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ, ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਹੈਗਾ ਜਿਹੜਾ ਔਖਾ ਹੋਏਗਾ ਔਰ ਤਨਖਾਹਾਂ ਦੇਣੀਆਂ ਔਖੀਆਂ ਹੋਣਗੀਆਂ। ਔਰ ਇਹਨਾਂ ਸਕੂਲਾਂ ਦੇ ਵਿੱਚ ਸਾਨੂੰ ਇਹ ਵੀ ਚੀਜ਼ ਯਾਦ ਰੱਖਣੀ ਚਾਹੀਦੀ ਹੈ, ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ ਜ਼ਿਆਦਾਤਰ। ਸੋ ਨੈਚੁਰਲੀ ਹੈ ਉਹਨਾਂ ਤੋਂ ਇੱਕ ਬੰਨੇ ਤਾਂ ਅਸੀਂ ਰਾਈਟ ਟੂ ਐਜੂਕੇਸ਼ਨ ਮੁਲਕ ਦੇ ਵਿੱਚ ਲਾਗੂ ਕੀਤਾ ਹੋਇਆ, ਦੂਸਰੇ ਬੰਨੇ ਅਸੀਂ ਉਹਨਾਂ ਬੱਚਿਆਂ ਤੋਂ ਉਹਨਾਂ ਦੀ ਸਿੱਖਿਆ ਦਾ ਅਧਿਕਾਰ ਜਿਹੜਾ ਹੈਗਾ ਉਹ ਖੋਹ ਰਹੇ ਹੈਗੇ ਆ।
ਇਹ ਰੋਕਿਆ ਕਿਉਂ ਹੈ, ਇਹ ਸਵਾਲ ਉੱਠਦਾ ਆ। ਕੇਂਦਰ ਸਰਕਾਰ ਇੱਕ ਸਕੀਮ ਲੈ ਕੇ ਆਈ ਪੀਐਮ ਸ਼੍ਰੀ ਯੋਜਨਾ, ਕਿਉਂਕਿ ਜਿਹੜਾ ਸਿੱਖਿਆ ਹੈ ਇਹ ਸਟੇਟ ਸਬਜੈਕਟ ਹੈ, ਸੰਵਿਧਾਨ ਦੇ ਵਿੱਚ ਦਰਜ ਹੈਗਾ। ਤੇ ਦੂਸਰੇ ਬੰਨੇ ਇਹ ਜਿਹੜਾ ਪੀਐਮ ਸ਼੍ਰੀ ਯੋਜਨਾ ਹੈ, ਇਹ ਉਦੋਂ ਲਾਗੂ ਹੁੰਦੀ ਹੈ ਜਦੋਂ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹੜਾ ਹੈ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੇ ਦਰਮਿਆਨ ਸਾਈਨ ਹੋਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਆਲਰੇਡੀ ਸਕੂਲ ਆਫ ਐਮੀਨੈਂਸ ਜਿਹੜਾ ਹੈ ਉਹ ਚਲਾ ਰਹੇ ਹਾਂ। School of happiness, school of brilliance ਇਸ ਵਾਰ ਬਜਟ ਦੇ ਵਿੱਚ ਅਸੀਂ ਲੈ ਕੇ ਆਂਦਾ ਹੈਗਾ। ਜਦੋਂ ਸਾਡੀ ਜਿਹੜੀ ਸਕੂਲ ਆਫ ਐਮੀਨੈਂਸ ਹੈ ਉਹ ਯੋਜਨਾ ਕੇਂਦਰ ਸਰਕਾਰ ਦੀ ਪੀਐਮ ਸ਼੍ਰੀ ਯੋਜਨਾ ਨਾਲੋਂ ਕਈ ਗੁਣਾ ਬਿਹਤਰ ਹੈ, ਤਾਂ ਅਸੀਂ ਉਸ ਨੂੰ ਕਿਉਂ ਲਾਗੂ ਕਰੀਏ? ਕਿਉਂਕਿ ਸਾਡਾ ਇਹ ਮੰਨਣਾ ਹੈਗਾ ਕਿ ਧਨਾਢ ਪਰਿਵਾਰਾਂ ਦੇ ਪਰਿਵਾਰ ਦੇ ਪਰਿਵਾਰਾਂ ਦੇ ਬੱਚੇ ਤਾਂ ਚੰਗੇ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾ ਲੈਂਦੇ ਆ। ਜਦੋਂ ਸਾਡਾ ਸੰਵਿਧਾਨ ਬਰਾਬਰਤਾ ਦਾ ਅਧਿਕਾਰ ਦਿੰਦਾ ਹੈ, ਤਾਂ ਗਰੀਬ ਪਰਿਵਾਰਾਂ ਦੇ ਬੱਚੇ ਕੀ ਉਹਨਾਂ ਨੂੰ ਉਹੀ ਕੁਆਲਿਟੀ ਸਿੱਖਿਆ ਲੈਣ ਦਾ ਅਧਿਕਾਰ ਨਹੀਂ ਹੈਗਾ? ਸੋ ਇਸ ਕਰਕੇ ਜਿਹੜੀ ਇਹ ਸਕੂਲ ਆਫ ਐਮੀਨੈਂਸ ਹੈ, ਇਹ 'ਚ ਤੁਸੀਂ ਦੇਖੋਗੇ ਹੁਣੇ ਜਿਹੜਾ ਟੈਸਟ ਵੀ ਹੋਇਆ, ਉਸ ਟੈਸਟ ਦੇ ਵਿੱਚ ਡੇਢ ਲੱਖ ਤੋਂ ਵੱਧ ਜਿਹੜੇ ਪੰਜਾਬ ਦੇ ਬੱਚਿਆਂ ਨੇ ਹਿੱਸਾ ਲਿਆ। ਮੈਰਿਟ ਦੇ ਆਧਾਰ ਦੇ ਉੱਤੇ ਉਹਨਾਂ ਦੀ ਐਡਮਿਸ਼ਨ ਹੋਏਗੀ ਔਰ ਸਕੂਲ ਆਫ ਐਮੀਨੈਂਸ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਹੈਗੇ ਆ। ਔਰ ਤੁਸੀਂ ਦੇਖੋ ਕਿ ਜਿਹੜਾ ਦੂਸਰੇ ਬੰਨੇ ਇਹਨਾਂ ਦਾ ਪੀਐਮ ਸ਼੍ਰੀ ਯੋਜਨਾ ਹੈਗੀ ਹੈ, ਇਹਦੇ ਵਿੱਚ ਇਦਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਐਡਮਿਸ਼ਨ ਦਾ, ਉਹ ਪੂਰੀ ਤਰੀਕੇ ਨਾਲ ਜਿਹੜਾ ਹੈਗਾ ਉਹ ਪ੍ਰਿੰਸੀਪਲਾਂ ਦੇ ਉੱਤੇ ਨਿਰਭਰ ਹੈਗਾ। ਔਰ ਦੂਸਰੀ ਗੱਲ, ਜਿੰਨਾ ਏਰੀਆ ਦੇ ਵਿੱਚ ਆਲਰੇਡੀ ਸਿੱਖਿਆ ਦੀ ਚੰਗੀਆਂ ਸਹੂਲਤਾਂ ਹੈਗੀਆਂ ਨੇ, ਉਹ ਉੱਥੇ ਹੀ ਫੋਕਸ ਕਰਦਾ, ਜਦਕਿ ਸਾਡਾ ਇਹ ਮੰਨਣਾ ਹੈਗਾ ਸਭ ਨੂੰ ਬਰਾਬਰਤਾ ਦਾ ਅਧਿਕਾਰ ਮਿਲਣਾ ਚਾਹੀਦਾ। ਔਰ ਤੀਸਰਾ ਸਭ ਤੋਂ ਵੱਡਾ ਫਰਕ ਇਹ ਹੈਗਾ, ਜਿਹੜੇ ਸਕੂਲ ਆਫ ਐਮੀਨੈਂਸ ਨੇ, ਇਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਹਰ ਮਾਡਰਨ ਜਿਹੜੀ ਫੈਸਿਲਿਟੀ ਹੈਗੀ ਹੈ, ਚਾਹੇ ਉਹ ਤੁਸੀਂ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰ ਲਓ, ਟਰਾਂਸਪੋਰਟੇਸ਼ਨ ਦੀ ਗੱਲ ਕਰ ਲਓ, ਵਾਈਫਾਈ ਦੀ ਗੱਲ ਕਰ ਲਓ, ਸਪੋਰਟਸ ਜਿਹੜੀ ਕਿ ਇਕਵਿਪਮੈਂਟਸ ਉਹਨਾਂ ਦੀ ਗੱਲ ਕਰ ਲਓ, ਈਵਨ ਜਿਹੜੇ ਹਾਈ ਐਂਡ ਟੈਸਟ ਹੈਗੇ, ਨੀਟ ਹੋਵੇ, ਜੇਈ ਹੋਵੇ, ਜੇਈ ਐਡਵਾਂਸ ਹੋਵੇ, ਉਹਨਾਂ ਦੀ ਕੋਚਿੰਗ ਦੀ ਗੱਲ ਕਰ ਲਓ, ਉਹ ਸਾਰਾ ਕੁਝ ਸਕੂਲ ਆਫ ਐਮੀਨੈਂਸ ਦੇ ਵਿੱਚ ਹੈਗਾ, ਜਦ ਕਿ ਪੀਐਮ ਸ਼੍ਰੀ ਯੋਜਨਾ ਦੇ ਵਿੱਚ ਜਿਹੜਾ ਉਹ ਨਹੀਂ ਹੈਗਾ। ਜਦੋਂ ਪੀਐਮ ਸ਼੍ਰੀ ਯੋਜਨਾ ਸਕੂਲ ਆਫ ਐਮੀਨੈਂਸ ਦੇ ਸਾਹਮਣੇ ਠਹਿਰਦੀ ਨਹੀਂ ਹੈ, ਫਿਰ ਕੇਂਦਰ ਸਰਕਾਰ ਸਾਨੂੰ ਕਿਉਂ ਫੋਰਸ ਕਰਦੀ ਹੈਗੀ ਹੈ ਕਿ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ, ਪੀਐਮ ਸ਼੍ਰੀ ਯੋਜਨਾ ਜਿਹੜਾ ਉਹ ਆਪਣੇ ਮੁਲਕ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਲਾਗੂ ਕਰੀਏ? ਸੋ ਵੈਸੇ ਵੀ ਇਹ ਸਟੇਟ ਦਾ ਸਬਜੈਕਟ ਹੈਗਾ, ਇਸ ਕਰਕੇ ਅਸੀਂ ਉਸ ਨੂੰ ਇੱਥੇ ਲਾਗੂ ਨਹੀਂ ਕਰ ਰਹੇ। ਔਰ ਜਦੋਂ ਕਿ ਚਾਹੇ ਉਹ ਪੀਐਮ ਸ਼੍ਰੀ ਯੋਜਨਾ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਇਹ ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਹੈ, ਇਹਨਾਂ ਦਾ ਪ੍ਰਾਇਮਰੀ ਸਿੱਖਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਫਿਰ ਜਿਹੜਾ ਸਰਵ ਸਿੱਖਿਆ ਅਭਿਆਨ ਦਾ ਜਿਹੜਾ ਪੈਸਾ ਹੈ ਸਾਡਾ, ਉਹ ਕੇਂਦਰ ਸਰਕਾਰ ਨੇ ਕਿਉਂ ਰੋਕਿਆ, ਸਾਡਾ ਉਹਨਾਂ ਨੂੰ ਸਵਾਲ ਹੈ। ਔਰ ਇਸੇ ਸੰਵਿਧਾਨ ਦੇ ਵਿੱਚ ਇਸ ਦਾਦਾਗਿਰੀ ਦੀ ਕੋਈ ਜਿਹੜੀ ਹੈ ਉਹ ਥਾਂ ਨਹੀਂ ਹੈਗੀ ਹੈ। ਜੇ ਮੈਂ ਹੁਣ ਦੂਸਰੀ ਗੱਲ ਕਰਾਂ, ਕੱਲਾ ਇਹ ਇਹੀ ਸਬਜੈਕਟ ਨਹੀਂ ਹੈਗਾ। ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦਾ ਜਦੋਂ ਜਨਮ ਹੋਇਆ, ਅਸੀਂ ਦੋ ਚੀਜ਼ਾਂ ਜਿਹੜੀਆਂ ਕੇਂਦਰ ਦੀ, ਜਿਹੜੀ ਹਿੰਦੁਸਤਾਨ ਦੀ ਰਾਜਨੀਤੀ ਦੇ ਕੇਂਦਰ ਬਿੰਦੂ ਦੇ ਵਿੱਚ ਲੈ ਕੇ ਆਏ। ਇੱਕ ਅਸੀਂ ਸਿੱਖਿਆ ਨੂੰ ਲੈ ਕੇ ਆਏ, ਦੂਜੀ ਅਸੀਂ ਸਿਹਤ ਨੂੰ ਲੈ ਕੇ ਆਏ। ਔਰ ਸਾਨੂੰ ਸਾਡਾ ਇਹ ਮੰਨਣਾ ਹੈਗਾ, ਜੇ ਕਿਸੇ ਵੀ ਸਮਾਜ ਨੇ, ਕਿਸੇ ਵੀ ਸੂਬੇ ਨੇ, ਕਿਸੇ ਵੀ ਦੇਸ਼ ਨੇ ਵਿਕਾਸ ਕਰਨਾ ਹੈਗਾ, ਤਾਂ ਇਹ ਉਹ ਦੋ ਪੈਰਾਮੀਟਰ ਹੈਗੇ ਆ, ਇਹਨਾਂ ਦੀ ਦਸ਼ਾ ਤੇ ਇਹਨਾਂ ਦਾ ਸਟੇਟਸ ਕੀ ਹੈ, ਉੱਥੋਂ ਜੱਜਮੈਂਟ ਹੋ ਸਕਦੀ ਹੈ ਕਿ ਉਹ ਸੂਬਾ ਜਾਂ ਜਿਹੜਾ ਕੇਂਦਰ ਹੈਗਾ ਜਾਂ ਮੁਲਕ ਹੈਗਾ, ਉਹ ਕਿੰਨਾ ਕੁ ਅਗਾਂਹ ਵਧੂ ਹੈਗਾ। ਹੁਣ ਕੱਲਾ ਸਰਵ ਸਿੱਖਿਆ ਅਭਿਆਨ ਦਾ ਪੈਸਾ ਨਹੀਂ ਰੋਕਿਆ। ਹੁਣ ਤੁਸੀਂ ਦੇਖੋ ਕਿ ਇਹਨਾਂ ਇੱਕ ਸਕੀਮ ਲੈ ਕੇ ਆਏ, ਵੈਲਨੈਸ ਸੈਂਟਰ ਯੋਜਨਾ ਕੇਂਦਰ ਵਾਲੇ। ਅਸੀਂ ਆਲਰੇਡੀ ਜਿਹੜਾ ਹੈਗਾ ਆਮ ਆਦਮੀ ਕਲੀਨਿਕ ਖੋਲੇ ਹੋਏ ਆ, ਪੂਰਾ ਪੰਜਾਬ ਜਾਣਦਾ, ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਖੋਲੇ ਆ। ਡੇਢ ਕਰੋੜ ਤੋਂ ਵੱਧ ਲੋਕਾਂ ਨੇ ਉਹਦੇ ਹੁਣ ਤੱਕ ਉਹਦੀ ਸਹੂਲਤ ਲਈ ਹੈਗੀ ਹੈ। ਉੱਥੇ ਦਵਾਈਆਂ ਫ੍ਰੀ ਮਿਲਦੀਆਂ, ਡਾਇਗਨੋਸਿਸ ਫ੍ਰੀ ਹੁੰਦਾ, ਉੱਥੇ ਜਿਹੜਾ ਹੈਗਾ ਇਲਾਜ ਫ੍ਰੀ ਹੁੰਦਾ ਹੈਗਾ, ਜਦ ਕਿ ਵੈਲਨੈਸ ਯੋਜਨਾ ਉਹਦੇ ਮੁਕਾਬਲੇ ਕਿਤੇ ਨਹੀਂ ਠਹਿਰਦੀ। ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਸਾਡਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਜਿਹਦਾ ਕਿ ਆਮ ਆਦਮੀ ਕਲੀਨਿਕ ਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਕੇਂਦਰ ਦਾ ਇੱਕ ਨਵਾਂ ਪੈਸਾ ਵੀ ਯੂਜ਼ ਨਹੀਂ ਕਰਦੇ। ਇਹ ਬਾਰ-ਬਾਰ ਡਾਕਟਰ ਬਲਬੀਰ ਸਿੰਘ ਸਾਡੇ ਹੈਲਥ ਮੰਤਰੀ ਨੇ ਕੇਂਦਰੀ ਮੰਤਰੀ ਨੂੰ ਮਿਲ ਕੇ ਵੀ ਦੱਸਿਆ ਔਰ ਬਾਰ-ਬਾਰ ਇਹ ਚੀਜ਼ ਤੁਹਾਡੇ ਸਾਹਮਣੇ ਵੀ ਰੱਖੀ ਹੈ, ਜਿਹੜਾ ਆਮ ਆਦਮੀ ਕਲੀਨਿਕ ਹੈ ਉਹ ਸੂਬਾ ਸਰਕਾਰ ਦੇ ਫੰਡ ਦੇ ਨਾਲ ਚੱਲਦਾ। ਇਸ ਦੇ ਬਾਵਜੂਦ ਜਿਹੜਾ ਕੇਂਦਰ ਸਰਕਾਰ ਨੇ ਧੱਕੇਸ਼ਾਹੀ ਕਰਦੇ ਹੋਏ, ਧੌਣ ਤੇ ਗੋਡਾ ਰੱਖਦੇ ਹੋਏ, ਜਿਹੜਾ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਸੀ ਇੱਕ ਹਜ਼ਾਰ ਕਰੋੜ ਰੁਪਈਆ, ਜਿਹਦੇ ਵਿੱਚੋਂ ਸੱਠ ਪਰਸੈਂਟ ਕੇਂਦਰ ਦਾ ਹੁੰਦਾ, ਚਾਲੀ ਪਰਸੈਂਟ ਸੂਬੇ ਦਾ ਹੁੰਦਾ, ਉਹ ਵੀ ਸਾਡਾ ਇਹਨਾਂ ਨੇ ਛੇ ਸੌ ਕਰੋੜ ਰੁਪਈਆ ਜਿਹੜਾ ਉਹ ਲਗਾਤਾਰ ਰੋਕਿਆ ਹੋਇਆ, ਜਿਸ ਦੇ ਨਾਲ ਕਿ ਸਿਹਤ ਸੇਵਾਵਾਂ ਜਿਹੜੀਆਂ ਉਹ ਸਫਰ ਕਰ ਰਹੀਆਂ ਨੇ।
Subscribe to One India channel and never miss an update.